ਖਾਲਸਾ ਸਾਜਨਾ ਦਿਵਸ ਵਿਸਾਖੀ ਮੌਕੇ ਸੰਗਤਾਂ ਦੀ ਪਾਕਿਸਤਾਨ ਜਾਣ ਦੀ ਰੀਝ ਹੋਈ ਪੂਰੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਨੂੰ ਪਾਸਪੋਰਟ ਤੇ ਵੀਜ਼ੇ ਦਿੱਤੇ ਗਏ। ਕੁੱਲ ਪੰਦਰਾਂ ਸੌ ਪੱਚੀ ਸੰਗਤਾਂ ਨੇ ਕੀਤਾ ਸੀ ਅਪਲਾਈ, ਜਿਨ੍ਹਾਂ ਵਿੱਚੋਂ ਪੰਜ ਸੌ ਛਿਆਨਵੇਂ ਵੀਜ਼ਿਆਂ 'ਚ ਕਟੌਤੀ ਕੀਤੀ ਗਈ ਤੇ ਨੌ ਸੌ ਉਨੱਤੀ ਸੰਗਤਾਂ ਨੂੰ ਤੇਰਾਂ ਅਪ੍ਰੈਲ ਸਵੇਰੇ ਅੱਠ ਵਜੇ ਜਾਣ ਦੀ ਮਿਲੀ ਪ੍ਰਵਾਨਗੀ। ਸੰਗਤਾਂ ਨੂੰ ਦਸ ਦਿਨ ਉੱਥੇ ਗੁਰਧਾਮ ਦਰਸ਼ਨ ਕਰਨ ਦੀ ਪ੍ਰਵਾਨਗੀ ਮਿਲੀ ਹੈ, ਜਿਸ ਕਾਰਨ ਉਹਨਾਂ 'ਚ ਭਾਰੀ ਉਤਸ਼ਾਹ ਵੇਖਣ ਵਿੱਚ ਆਇਆ। ਸਾਡੇ ਰਿਪੋਰਟਰ ਰਾਜੇਸ਼ ਕੁਮਾਰ ਜੀ ਐਸਜੀਪੀਸੀ ਦੇ ਦਫ਼ਤਰ 'ਚ ਮੌਜੂਦ ਸੀ, ਉੱਥੇ ਉਹਨਾਂ ਨੇ ਸ਼ਰਧਾਲੂਆਂ ਨਾਲ ਗੱਲਬਾਤ ਕੀਤੀ। ਆਓ ਸੁਣਾਉਂਦੇ ਹਾਂ।
ਮੇਰਾ ਨਾਮ ਰਜਵੰਤ ਕੌਰ ਹੈ। ਮੈਂ ਸਾਂਗਣਾ ਕਲੋਨੀ ਤੋਂ ਆਈ ਹਾਂ, ਝਬਾਲ ਰੋਡ ਤੋਂ।
ਕਿੰਨੀ ਕੀ ਖੁਸ਼ੀ
ਇਹ ਕੇਟਲੀ ਕੇਟਲੀ ਚਾਹ ਪਾਉਂਦੀ ਨਹੀਂ, ਇਹ ਇਹ ਕੇਟਲੀ ਹੋਰ ਮੰਗਾਈ ਉਹਨਾਂ ਨੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਅਸੀਂ ਪਾਕਿਸਤਾਨ ਜਾ ਰਹੇ ਹਾਂ, ਉੱਥੇ ਦਰਸ਼ਨ ਕਰਾਂਗੇ। ਜੋ ਟੀ ਵੀ 'ਚ ਵੇਖੀਦਾ ਸੀ, ਉਹ ਹੁਣ ਜਾ ਕੇ ਅੱਖਾਂ ਨਾਲ ਵੇਖਾਂਗੇ। ਖੁਸ਼ੀ, ਹਾਂਜੀ, ਪਹਿਲੀ ਵਾਰ ਜਾ ਖੁਸ਼ੀ ਬਹੁਤ ਹੋ ਰਹੀ ਹੈ। ਹਾਂਜੀ, ਇਕੱਲੇ ਜਾ ਰਹੀ ਹਾਂ ਮੈਂ ਆਪਣੇ ਪਰਿਵਾਰ ਵਿੱਚੋਂ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਿਹਾ ਵੀ ਉਹ ਕਹਿੰਦੇ ਵੀ ਹੌਸਲਾ ਰੱਖੋ, ਮਹਾਰਾਜ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੁਹਾਡੇ ਤੇ ਕਿਰਪਾ ਕਰਨ, ਅਗਲੀ ਵਾਰ ਤੁਹਾਡਾ ਵੀਜ਼ਾ ਮਿਲ ਜੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾ ਰਹੇ?
ਹਾਂਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨੇ ਜਾ ਰਹੇ ਹੋ?
ਜਿਹੜੇ ਜਿਹੜੇ ਕਰਾਉਣਗੇ ਸੰਗਤ ਲੈ ਕੇ ਜਾਂਦੇ ਆ।
ਕਿੰਨੇ ਦਿਨ ਦਾ ਸਫ਼ਰ ਰਹੇਗਾ?
ਹਾਂਜੀ।
ਕਿੰਨੇ ਦਿਨਾਂ ਦਾ ਸਫ਼ਰ ਰਹੇਗਾ ਇਹ?
ਇਹ ਦਸ ਤੋਂ ਇਹਦੇ ਤੇ ਲਿਖਿਆ ਵਾ, ਦਸ ਤੋਂ ਲੈ ਕੇ।
ਦਿਨ ਦਾ ਸਫ਼ਰ ਹੈ।
ਹਾਂਜੀ।
ਤੇ ਕਦੋਂ ਰਵਾਨਾ ਹੋ ਰਹੇ ਹੋ?
ਉੱਥੋਂ ਉੱਨੀ ਤਰੀਕ ਨੂੰ ਰਵਾਨਾ ਹੋਣਗੇ।
ਇੱਥੋਂ ਕਦੋਂ ਜਾਓਗੇ?
ਇਹ ਤੇ ਤੇਰਾਂ ਤਰੀਕ ਨੂੰ।
ਅਮਰਜੀਤ ਕੌਰ ਜੀ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ?
ਮਾਨਸਾ ਜ਼ਿਲ੍ਹਾ ਤੋਂ ਜੀ, ਟਾਲ ਆਏ ਤੋਂ ਜੀ।
ਵੀਜ਼ਾ ਮਿਲਿਆ ਪਾਕਿਸਤਾਨ ਦਾ, ਦਰਸ਼ਨਾਂ ਲਈ ਜਾ ਰਹੇ ਹੋ, ਕਿੰਨੀ ਕੁ ਮਨ 'ਚ ਖੁਸ਼ੀ ਹੋ?
ਬਹੁਤ ਬਹੁਤ ਖੁਸ਼ੀ ਹੈ ਜੀ।
ਕਦੋਂ ਰਵਾਨਾ ਹੋਵੋਗੇ ਪਾਕਿਸਤਾਨ?
ਪਰਸੋਂ ਨੂੰ ਜੀ।
ਕਿੰਨੇ ਦਿਨ ਦਾ ਇਹ ਸਫ਼ਰ ਰਹੇਗਾ?
ਦਸ ਦਿਨਾਂ ਦਾ ਕਹਿੰਦੇ ਜੀ।
ਦਸ ਦਿਨ। ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ?
ਨਨਕਾਣਾ ਸਾਹਿਬ ਜੀ, ਕਰਤਾਰਪੁਰਾ, ਪੰਜਾ ਸਾਹਿਬ, ਦੋ ਗੁਰਦੁਆਰਾ ਇਹੋ ਜਿਹੇ ਹੋਰ ਨੇ ਜੀ।
ਪਹਿਲੀ ਵਾਰੀ ਜਾ ਰਹੇ?
ਪਹਿਲੀ ਵਾਰ, ਪਹਿਲੀ ਵਾਰ ਜਾ ਰਹੇ ਹਾਂ।
ਪਰਿਵਾਰ 'ਚ ਇਕੱਲੇ ਜਾ ਰਹੇ ਹੋ?
ਇਕੱਲੀ ਜਾ ਰਹੇ ਹਾਂ।
ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲੇ, ਕੀ ਕਹਿਣਾ ਚਾਹੋਗੇ?
ਬਹੁਤ ਅਫਸੋਸੀ ਹੈਗੀ ਹੈ ਜੀ, ਸਾਡੇ ਨਾਲ ਜਾਂਦੇ ਜੀ, ਨਾਲ ਕਰਾਇਆ ਸੀ ਜੀ।
ਤੁਸੀਂ ਇਕੱਲੇ ਜਾ ਰਹੇ ਹੋ?
ਹਾਂ, ਇਕੱਲੇ ਜਾ ਰਹੇ ਹਾਂ।
ਸਕੂਨ ਮਿਲ ਰਿਹਾ ਪੂਰਾ?
ਹਾਂਜੀ, ਬਹੁਤ ਜੀ।
ਪਰਮਜੀਤ ਕੌਰ।
ਕਿੱਥੇ ਜੀ ਆ ਰਹੇ ਹੋ? ਵੀਜ਼ਾ ਮਿਲਿਆ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ ਆ, ਹੱਦ ਤੋਂ ਵੱਧ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਲੇ ਜਾ ਰਹੇ ਹੋ?
ਹਾਂਜੀ, ਇਕੱਲੇ ਜਾ ਰਹੇ ਹਾਂ।
ਪਹਿਲੀ ਵਾਰੀ ਜਾ ਰਹੇ ਹੋ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਐਸਜੀਪੀਸੀ ਦਾ ਕੀ ਸ਼ੁਕਰਾਨਾ ਕਰਨਾ ਚਾਹੋਗੇ?
ਅਸੀਂ ਵੀ ਤਾਂ ਬਹੁਤ ਸ਼ੁਕਰਾਨਾ ਕਰਾਂਗੇ, ਚਲੋ ਉਹਨਾਂ ਸਾਨੂੰ ਦਰਸ਼ਨ ਕਰਨ ਦੇ, ਉਹਨਾਂ ਨੇ ਸਾਡੇ ਤੇ ਮਿਹਰ ਕੀਤੀ, ਜਿਨ੍ਹਾਂ ਨੇ ਅੱਜ ਸਾਨੂੰ ਦਰਸ਼ਨ ਕਰਵਾਉਣੇ ਆ, ਬਹੁਤ ਖੁਸ਼ੀ ਦੀ ਗੱਲ ਹੈ।
ਕਦੋਂ ਰਵਾਨਾ ਹੋ ਰਹੇ ਹੋ ਤੇ ਕਦੋਂ ਵਾਪਸੀ?
ਤੇਰਾਂ ਤਰੀਕ ਨੂੰ ਰਵਾਨਾ ਹੋ ਰਹੇ ਆ ਤੇ ਉੱਨੀ ਤਰੀਕ ਨੂੰ ਵਾਪਸੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮਾਂ ਜੋ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ ਉੱਥੇ, ਪਾਕਿਸਤਾਨ ਦੇ ਹਸਨ ਅਬਦਾਲ, ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਸਾਹਿਬ, ਸਾਰੇ ਦਰਸ਼ਨ ਕਰਨ ਜਿੰਨੇ ਹੋਣਗੇ, ਜਿੰਨੇ ਕਰਾਉਣਗੇ, ਸਾਰੇ ਕਰਾਂਗੇ ਸੰਗਤ ਦੇ ਨਾਲ।
ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ?
ਕੋਈ ਗੱਲ ਨਹੀਂ, ਨਹੀਂ ਮਿਲਿਆ, ਹੌਸਲਾ ਆਉਂਦੀ ਵੀ ਮਿਲ ਜੇਗਾ। ਹੁਣ ਫਿਰ ਗੁਰੂ ਨਾਨਕ ਦੇਵ ਗੁਰਪੁਰਬ ਆ ਜਾਣਾ, ਫਿਰ ਉਹਨਾਂ ਜਥੇ ਨੇ ਜਾਣਾ, ਫਿਰ ਚੱਲ ਜਾਣਗੇ। ਐਸੀ ਕੋਈ ਗੱਲ ਨਹੀਂ, ਇੱਥੇ ਹੌਸਲਾ ਹੀ ਰੱਖਣ ਵਾਲੀ ਗੱਲ ਹੈ, ਕੋਈ ਨਹੀਂ ਡੋਲਣ ਵਾਲੀ ਕੋਈ ਬਾਤ ਨਹੀਂ ਹੈਗੀ ਇਹਦੇ 'ਚ। ਹਾਂਜੀ, ਬਸ।
ਮੈਂ ਮਨ ਨੂੰ
ਹਾਂ, ਬਹੁਤ ਸਕੂਨ ਹੈ ਜੀ, ਵਧੀਆ ਬਹੁਤ ਸਕੂਨ ਹੈ। ਪਹਿਲੀ ਵਾਰ ਦਰਸ਼ਨ ਕਰਨੇ ਆ, ਇੰਨੀ ਉਮਰ ਦੇ ਵਿੱਚ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਹਾਂ ਮਹਾਰਾਜ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ। ਚਲ ਸੁਣੀਦਾ ਹੀ ਜਾ ਕੇ, ਹੁਣ ਅੱਖਾਂ ਨਾਲ ਵੇਖਾਂਗੇ ਜਾ ਕੇ, ਟੀ ਵੀ 'ਚ ਦੇਖੀਦਾ।